ਚੱਲਦੇ ਯੂਥ ਫੈਸਟੀਵਲ ਦੌਰਾਨ ਕਾਲਜ ’ਚ ਚੱਲੀਆਂ ਗੋਲੀਆਂ।
ਫਾਇਰ ਮਾਰਦਾ ਸੀਗਾ ਜੀ।
ਹੋ ਗਿਆ ਕੰਮ ਮਾਰ ਕੇ।
ਕਾਹ ਤੋਂ ਕਾਰਨ?
ਠੀਕ ਆ, ਮੇਰੇ ਫਾਇਰ ਮਾਰਦਾ ਸੀ। ਜੋ ਫਾਇਰ ਮਾਰਨ ਲੱਗਿਆ, ਮੈਂ ਸਿੱਧਾ ਹਿੱਕ 'ਚ ਵੱਜਿਆ। ਠੀਕ ਆ, ਮੈਂ ਟਾਲੀ ਲਿਆ ਕੇ ਮੂਹਰੇ ਭੱਜ ਲਿਆ, ਮੈਂ ਪਿੱਛੋਂ ਫੜ ਲਿਆ, ਪਿੱਛੋਂ ਫੜ ਕੇ ਦੋ ਪਿਸਟਲ ਫੜਿਆ ਤੋਂ ਇਹ ਦੋ ਗੋਲੀ ਮਾਰਦਾ ਸੀ, ਧਮਕੀਆਂ ਦਿੰਦਾ ਉਹੀ ਧਮਕੀਆਂ ਦਿੰਦਾ ਸੀ, ਕਹਿੰਦਾ ਮੈਂ ਪ੍ਰਧਾਨ ਆ ਜੀ ਕਾਲਜ ਦਾ।
ਫੇਰ ਕਿਉਂ ਮਾਰਦਾ ਸੀ? ਕੋਈ ਤੁਹਾਡੀ ਤੁਹਾਨੂੰ ਕਿੰਨੇ ਕਾਲਜ 'ਚ ਅਸੀਂ ਪੜ੍ਹ
ਦਿਨ ਦਿਹਾੜੇ ਕਾਲਜ 'ਚ ਹੋਈ ਤਾੜ-ਤਾੜ, ਪੈ ਗਈਆਂ ਭਾਜੜਾਂ।
ਗੋਲੀ ਮਾਰਦਾ ਸੀ ਅਗਲਾ ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਾ ਨਹੀਂ, ਅਸਲਾ ਲੈ ਕੇ ਭੱਜ ਗਿਆ। ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ।
ਪੁਲਿਸ ਨੇ ਕੀਤਾ ਲਾਠੀਚਾਰਜ, ਮੌਕੇ ਤੇ ਹੋਇਆ ਭਾਰੀ ਹੰਗਾਮਾ। ਜੀ ਹਾਂ, ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਕ ਵੱਡੀ ਵਾਰਦਾਤ ਕਾਲਜ 'ਚ ਹੋਈ ਹੈ। ਕਾਲਜ 'ਚ ਚੱਲ ਰਹੇ ਯੂਥ ਫੈਸਟੀਵਲ ਦੌਰਾਨ ਗੋਲੀਆਂ ਚੱਲੀਆਂ ਨੇ। ਬਦਮਾਸ਼ਾਂ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਨੇ। ਗੋਲੀਆਂ ਚੱਲਣ ਤੋਂ ਬਾਅਦ ਕਾਲਜ 'ਚ ਭਗਦੜ ਮਚ ਗਈ। ਮੌਕੇ ਤੇ ਜ਼ਬਰਦਸਤ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ। ਬਣੇ ਤਣਾਅਪੂਰਨ ਮਾਹੌਲ ਤੋਂ ਬਾਅਦ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ, ਪੁਲਿਸ ਨੂੰ ਵੀ ਭਾਜੜਾਂ ਪੈ ਗਈਆਂ। ਪੁਲਿਸ ਵੱਲੋਂ ਮਾਹੌਲ ਨੂੰ ਸ਼ਾਂਤ ਕਰਨ ਲਈ ਲਾਠੀਚਾਰਜ ਵੀ ਕੀਤਾ ਗਿਆ। ਇਸ ਪੂਰੇ ਭਖੇ ਵਿਵਾਦ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਕ ਬਠਿੰਡਾ ਦੇ ਰਜਿੰਦਰਾ ਕਾਲਜ 'ਚ ਇਹ ਵੱਡੀ ਵਾਰਦਾਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਰਜਿੰਦਰਾ ਕਾਲਜ 'ਚ ਯੂਥ ਫੈਸਟੀਵਲ ਚੱਲ ਰਿਹਾ ਸੀ। ਯੂਥ ਫੈਸਟੀਵਲ ਦਾ ਇਹ ਦੂਸਰਾ ਦਿਨ ਸੀ। ਸ਼ਾਂਤੀ ਮਾਹੌਲ 'ਚ ਫੈਸਟੀਵਲ ਚੱਲ ਰਿਹਾ ਸੀ। ਅਚਾਨਕ ਹੀ ਇਸ ਦੌਰਾਨ ਦੋ ਗੁੱਟਾਂ ਵਿਚਾਲੇ ਤਕਰਾਰ ਹੋ ਗਈ। ਦੇਖਦੇ ਹੀ ਦੇਖਦੇ ਇੱਕ ਗੁੱਟ ਨੇ ਪਿਸਤੌਲ ਕੱਢ ਲਿਆ ਅਤੇ ਸਿੱਧੀਆਂ ਗੋਲੀਆਂ ਦੂਜੀ ਧਿਰ ਤੇ ਚਲਾ ਦਿੱਤੀਆਂ, ਜਿਸ ਤੋਂ ਬਾਅਦ ਇਹ ਮਾਹੌਲ ਤਣਾਅਪੂਰਨ ਹੋਇਆ ਦਿਖਾਈ ਦਿੱਤਾ ਹੈ। ਆਖਰ ਕਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਇਹ ਤੁਸੀਂ ਖੁਦ ਹੀ ਸੁਣ ਲਓ।
ਬੰਦਾ ਗੋਲੀ ਮਾਰਦੀ ਸਾਡੇ ਯਾਰ, ਬੰਦਾ ਅਸਲਾ ਲੈ ਕੇ ਅੰਦਰ ਬੜਾ ਗੁਰੂ, ਚੈਕਿੰਗ ਨਹੀਂ ਕਰਨੀ ਉਹਦੀ।
ਅੰਦਰ ਹੀ ਫਿਰਦੇ ਆ ਪੁਲਿਸ ਦੀ ਗੱਲ ਆ।
ਕੀ ਹੋਇਆ ਕੀ ਬਾਈ, ਕੀ ਹੋਇਆ?
ਗੋਲੀ ਮਾਰਦਾ ਸੀ ਅਗਲਾ ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਾ ਨਹੀਂ, ਅਸਲਾ ਲੈ ਕੇ ਭੱਜ ਗਿਆ।
ਕੌਣ ਸੀ ਬੰਦੇ ਉਹ?
ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਆ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫੈਰ ਉਹ?
ਮੇਰੇ ਹੀ ਮਾਰਦਾ ਸੀ ਆ, ਖੂਨੋਂ ਖੂਨ ਹੋਇਆ ਤਾਂ ਪਿਆ, ਬੱਖੀ ਕੋਲ ਦੀ ਲੱਤ ਕੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਅੱਗੇ ਤੋਂ ਦੱਸ ਕੇ ਆ ਜੇ। ਕੱਲਾ ਸੀਗਾ, ਕੱਲਾ ਉਹ ਸੀ ਅਸਲਾ, ਫਿਰ ਗੋਲੀ ਮਾਰ ਦਿੰਦਾ, ਹਿੱਕਾ ਮੂਹਰੇ ਸੀ ਸਿੰਘਾਂ ਦੀ।
ਫਾਇਰ ਮਾਰਦਾ ਸੀਗਾ ਜੀ।
ਹੋ ਗਿਆ ਕੰਮ ਮਾਰ ਕੇ।
ਕਾਹ ਤੋਂ ਕਾਰਨ?
ਠੀਕ ਆ, ਮੇਰੇ ਫਾਇਰ ਮਾਰਦਾ ਸੀ। ਜੋ ਫਾਇਰ ਮਾਰਨ ਲੱਗਿਆ, ਮੈਂ ਸਿੱਧਾ ਹਿੱਕ 'ਚ ਵੱਜਿਆ। ਠੀਕ ਆ, ਮੈਂ ਟਾਲੀ ਲਿਆ ਕੇ ਮੂਹਰੇ ਭੱਜ ਲਿਆ, ਮੈਂ ਪਿੱਛੋਂ ਫੜ ਲਿਆ, ਪਿੱਛੋਂ ਫੜ ਕੇ ਦੋ ਪਿਸਟਲ ਫੜਿਆ ਤੋਂ ਇਹ ਦੋ ਗੋਲੀ ਮਾਰਦਾ ਸੀ, ਧਮਕੀਆਂ ਦਿੰਦਾ ਉਹੀ ਧਮਕੀਆਂ ਦਿੰਦਾ ਸੀ, ਕਹਿੰਦਾ ਮੈਂ ਪ੍ਰਧਾਨ ਆ ਜੀ ਕਾਲਜ ਦਾ।
ਫੇਰ ਕਿਉਂ ਮਾਰਦਾ ਸੀ? ਕੋਈ ਤੁਹਾਡੀ ਤੁਹਾਨੂੰ ਕਿੰਨੇ ਕਾਲਜ 'ਚ ਅਸੀਂ ਪੜ੍ਹ।
ਦੱਸਿਆ ਜਾ ਰਿਹਾ ਹੈ ਕਿ ਕਈ ਗੋਲੀਆਂ ਮੌਕੇ ਤੇ ਚੱਲੀਆਂ ਨੇ, ਪਰ ਫਾਇਰਿੰਗ 'ਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਜਿਸ ਤਰੀਕੇ ਨਾਲ ਗੋਲੀਆਂ ਚਲਾਈਆਂ ਗਈਆਂ ਸੀ, ਕੋਈ ਵੱਡੀ ਵਾਰਦਾਤ ਹੋ ਸਕਦੀ ਸੀ, ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਆਖਰ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ ਹੈ, ਹੁਣ ਇਹ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਇਹ ਬੰਦਾ ਸੀਗਾ ਜਿਹਨੇ ਫਾਇਰ ਕੀਤਾ, ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਇਹ ਜਸਦੀਪ ਸਿੰਘ ਸਨ of Jaswinder Singh, ਪਿੰਡ ਬੀੜ ਬਹਿਮਣ ਦਾ ਰਹਿਣ ਵਾਲਾ ਹੈ ਤੇ ਜਿਹੜਾ ਹੈ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ, ਉਸ ਦੇ ਨਾਲ ਹਵਾ ਫਾਇਰ ਵੀ ਕੀਤੇ ਆ, ਹਵਾਈ ਵੀ ਕੁਝ ਕੀਤੇ, ਕੁਝ ਉਹਨਾਂ ਵੱਲ ਵੀ ਕੀਤੇ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਫਾਇਰ ਹੋਏ ਕਿ ਜ਼ਖਮੀ?
ਮੈਂ ਜਿਹੜੇ ਇਹਦੇ ਵਿੱਚ 3 ਤੋਂ 4 ਰਾਉਂਡ ਜਿਹੜੇ ਹੈਗੇ ਆ ਫਾਇਰ ਕੀਤੇ ਗਏ ਆ, ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ। ਤੇ ਕਾਰਨ ਸੰਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ, ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ। ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ। ਸਟੂਡੈਂਟਸ ਹੈਗੇ ਆ ਜੀ ਇਹਦੇ ਵਿੱਚ ਜਿਹੜਾ ਯੂਥ।
ਇਹ ਆਊਟਸਾਈਡਰ ਵੀ ਹੈ ਜਾਂ ਇਸੇ ਕਾਲਜ ਦੇ ਜਾਂ?
ਨਹੀਂ, ਸਾਰੇ ਸਟੂਡੈਂਟਸ ਹੈਗੇ ਆ, ਕੁਝ ਇੱਥੋਂ ਦੇ ਸਟੂਡੈਂਟਸ ਨੇ, ਬਾਕੀ ਕਾਲਜਸ ਤੋਂ ਵੀ ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ ਨੇ।
ਫਾਇਰਿੰਗ ਦੀ ਇਸ ਵਾਰਦਾਤ ਤੋਂ ਬਾਅਦ ਕਾਲਜ 'ਚ ਭਾਜੜਾਂ ਪੈ ਗਈਆਂ ਨੇ, ਦਹਿਸ਼ਤ ਦਾ ਮਾਹੌਲ ਬਣ ਗਿਆ। ਫਿਲਹਾਲ ਦੇਖਣਾ ਹੋਵੇਗਾ ਕਦੋਂ ਤੱਕ ਪੁਲਿਸ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਮਾਮਲੇ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।